ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਸਿੱਖ ਕੌਮ ਸਰਦਾਰ ਮਨਦੀਪ ਸਿੰਘ ਸਿੱਧੂ ਦਾ ਬਹੁਤ ਸ਼ੁਕਰੀਆ ਕਰਦੇ ਹਾਂ, ਜਿਹੜਾ ਭਾਈ ਦੀਪ ਸਿੰਘ ਸਿੱਧੂ ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦੀ ਯਾਦ ਦੇ ਵਿੱਚ ਦਮਦਮਾ ਸਾਹਿਬ ਤੋਂ ਚੱਲ ਕੇ ਅਨੰਦਪੁਰ ਸਾਹਿਬ ਦੀ ਮਾਰਚ ਪੈਦਲ ਕਰ ਰਹੇ ਹੈ। ਇਹ ਇੱਕ ਸਰਦਾਰ ਮਨਦੀਪ ਸਿੰਘ ਵੱਲੋਂ ਬਹੁਤ ਵੱਡਾ ਕਦਮ ਹੈ ਕਿ ਅਸੀਂ ਸਰਦਾਰ ਦੀਪ ਸਿੰਘ ਦੀ ਯਾਦ ਦੇ ਵਿੱਚ ਕੌਮ ਨੂੰ ਜਗਾਉਣਾ ਹੈ। ਇਹ ਕੌਮ ਅੱਜ ਸੁੱਤੀ ਪਈ ਹੈ, ਇਸ ਨੂੰ ਆਪਣੇ ਹੱਕਾਂ ਦਾ ਪਤਾ ਨਹੀਂ ਹੈ ਤੇ ਅਸੀਂ ਦੂਸਰੀ ਕੌਮ ਦੇ ਗੁਲਾਮ ਹਾਂ ਤੇ ਉਹਨਾਂ ਦਾ ਰਾਜ ਚੱਲ ਰਿਹਾ ਹੈ। ਔਰ ਸਾਡੀ ਗੱਲ ਜਿਵੇਂ ਭਾਈ ਮਨਦੀਪ ਸਿੰਘ ਨੇ ਦੱਸੀ ਹੈ ਕਿ ਸਾਨੂੰ ਤਾਂ ਸਿੱਖ ਸੰਵਿਧਾਨ ਦੇ ਵਿੱਚ ਸਮਝਦੇ ਹੀ ਨਹੀਂ ਹੈ। ਸੋ ਇਹ ਬਹੁਤ ਸੋਚੀ ਸਮਝੀ ਗੱਲ ਹੈ ਜੋ ਤੁਸੀਂ ਸਾਰੇ ਇਸ ਮਾਰਚ ਦਾ ਸਾਥ ਦੇ ਰਹੇ ਹੋ। ਸੈਂਟਰ ਦੀ ਸਰਕਾਰ ਦੀ ਇੱਕ ਜੁੰਡਲੀ ਬਣ ਚੁੱਕੀ ਹੈ, ਜਿਹਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਮੁਖੀ ਹੈ, ਉਹਨਾਂ ਦੇ ਨਾਲ ਉਹਨਾਂ ਦਾ ਹੋਮ ਮਿਨਿਸਟਰ ਅਮਿਤ ਸ਼ਾਹ ਹੈ, ਵਿਦੇਸ਼ੀ ਵਜ਼ੀਰ ਜੈ ਸ਼ੰਕਰ ਹੈ, ਰੱਖਿਆ ਦਾ ਵਜ਼ੀਰ ਰਾਜਨਾਥ ਸਿੰਘ ਹੈ, ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਲ ਹੈ, ਰਾਅ ਦਾ ਮੁਖੀ ਸਿਨਹਾ ਹੈਗਾ ਤੇ ਸਾਬਕਾ ਮੁਖੀ ਸਮੰਤ ਗੋਇਲ ਹੈ। ਇਹਨਾਂ ਸਾਰਿਆਂ ਨੇ ਮਿਲ ਕੇ ਜੁੰਡਲੀ ਨੇ ਸਾਡੇ ਸਿੱਖ, ਸਾਡੇ ਲੀਡਰ ਸ਼ਹੀਦ ਕਰਵਾ ਦਿੱਤੇ ਹੈ। ਸਿਰਫ ਹਿੰਦੁਸਤਾਨ ਦੇ ਵਿੱਚ, ਇੰਡੀਆ ਦੇ ਵਿੱਚ ਨਹੀਂ, ਪਰ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਦੇ ਸੀਗੇ, ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਮੈਂ ਉਹਨਾਂ ਦੇ ਨਾਮ ਪੜ੍ਹਦਾ ਕਿ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਸ਼ਹੀਦ ਕਰਤਾ, ਰਿਪੁਦਮਨ ਸਿੰਘ ਮਲਕ ਨੂੰ ਕਰਤਾ, ਆਪਣਾ ਸੁਖਦੂਲ ਸਿੰਘ ਨੂੰ ਕਰਤਾ ਮੋਗੇ ਵਾਲੇ ਨੂੰ, ਅਵਤਾਰ ਸਿੰਘ ਖੰਡੇ ਨੂੰ ਬਰਤਾਨੀਆ ਦੇ ਵਿੱਚ ਕਰ ਦਿੱਤਾ, ਪਰਮਜੀਤ ਸਿੰਘ ਪੰਜਵੜ ਨੂੰ ਪਾਕਿਸਤਾਨ ਦੇ ਵਿੱਚ ਕਰਤਾ, ਲਖਬੀਰ ਸਿੰਘ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਕਰਤਾ, ਸਾਡੇ ਭਾਈ ਦੀਪ ਸਿੰਘ ਸਿੱਧੂ ਨੂੰ ਹਰਿਆਣੇ ਦੇ ਵਿੱਚ ਕਤਲ ਕਰਤਾ, ਮੂਸੇਵਾਲ ਨੂੰ ਤੇ ਗੁਰਪ੍ਰੀਤ ਸਿੰਘ ਹਰੀਨੌ ਨੂੰ ਪੰਜਾਬ ਦੇ ਵਿੱਚ ਕਤਲ ਕਰਤਾ। ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਕੀਤੀ ਗਈ ਹੈ ਕਿ ਬਾਹਰ ਦੇ ਮੁਲਕਾਂ ਦੇ ਵਿੱਚ ਬੀਜੇਪੀ, ਆਰਐਸਐਸ, ਮੋਦੀ ਸਰਕਾਰ ਨੇ ਇਹ ਕਤਲ ਕਰਵਾਏ ਹੈ, ਪਰ ਅਫਸੋਸ ਹੈ ਇਹ ਕਤਲਾਂ ਦੇ ਉੱਤੇ ਕੋਈ ਦੂਸਰੀ ਪਾਰਟੀ ਬੋਲ ਨਹੀਂ ਰਹੀ। ਬੇਸ਼ੱਕ ਉਹ ਆਪਣੇ ਆਪ ਨੂੰ ਕਹਿੰਦੀ ਹੈ ਕਿ ਅਸੀਂ ਪੰਥਕ ਪਾਰਟੀਆਂ ਹੈਗੀਆਂ। ਜੇ ਪੰਥਕ ਪਾਰਟੀਆਂ ਹੈਗੀਆਂ, ਜੇ ਬਾਹਰ ਦੇ ਮੁਲਕਾਂ ਦੇ ਵਿੱਚ ਤੇ ਇੱਥੇ ਹਰਿਆਣੇ ਤੇ ਪੰਜਾਬ ਦੇ ਵਿੱਚ ਸਿੱਖ ਆਗੂਆਂ ਨੂੰ ਸ਼ਹੀਦ ਕਰ ਦਿੱਤਾ, ਤਾਂ ਫਿਰ ਤੁਸੀਂ ਬੋਲ ਕਿਉਂ ਨਹੀਂ ਸਕਦੇ? ਇਹ ਚੀਜ਼ ਇੱਕ ਬਹੁਤ ਅਲੱਗ ਹੈ ਕਿ ਸਾਰੇ ਵਕੀਲ ਸਮਝਦੇ ਹੈ, ਸਰਦਾਰ ਮਨਦੀਪ ਸਿੰਘ ਵੀ ਸਮਝਦੇ ਨੇ ਕਿ ਕੈਨੇਡਾ, ਪਾਕਿਸਤਾਨ, ਬਰਤਾਨੀਆ ਦੇ ਵਿੱਚ ਜਿਹੜੇ ਕਤਲ ਕਰ ਦਿੱਤੇ ਹੈ, ਉੱਥੇ ਇਹ ਮੋਦੀ ਦੀ ਸਰਕਾਰ ਨੇ ਉਹ ਮੁਲਕਾਂ ਦੀ ਸਰਹੱਦ ਤੋੜਤੀ ਹੈ। ਸਰਹੱਦ ਦਾ ਮਤਲਬ ਹੈ ਬਾਦਸ਼ਾਹੀ ਤੋੜਤੀ ਹੈ। ਇਹ ਇੱਕ ਬਹੁਤ ਵੱਡਾ ਜੁਰਮ ਹੈ। ਅਮਰੀਕਾ ਦੀ ਵੀ ਬਾਦਸ਼ਾਹੀ ਤੋੜੀ, ਉੱਥੇ ਪੰਨੂ ਨੂੰ ਕਤਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਮਰੀਕਾ ਦੀ ਇੰਟੈਲੀਜੈਂਸ ਏਡੀ ਤਕੜੀ ਸੀ, ਉਹਨਾਂ ਨੇ ਜਿਨ੍ਹਾਂ ਨੇ ਕਤਲ ਕਰਨਾ ਸੀ ਉਹਨਾਂ ਨੂੰ ਪਹਿਲਾਂ ਹੀ ਦੂਰ ਕਰ ਦਿੱਤਾ। ਹੁਣ ਤੁਸੀਂ ਦੇਖੋ ਕਿ ਇਹ ਸਰਕਾਰ ਕਿੰਨੀ ਬੇਵਕੂਫ ਹੈ, ਇਹਨਾਂ ਨੂੰ ਕਤਲ ਕਰਨਾ ਵੀ ਨਹੀਂ ਆਉਂਦਾ। ਜਿਹੜਾ ਪੰਨੂ ਨੂੰ ਕਤਲ ਕਰਨਾ ਸੀਗਾ, ਰੌ ਦੇ ਬੰਦਿਆਂ ਨੇ ਤੇ ਡੋਇਲ ਦੇ ਬੰਦਿਆਂ ਨੇ ਪਤਾ ਕਿਹਦੇ ਨਾਲ ਗੱਲ ਕੀਤੀ? ਉੱਥੇ ਗੱਲ ਕੀਤੀ ਅਮਰੀਕਾ ਦੀ ਸੀਆਈਡੀ ਦੇ ਨਾਲ ਕਿ ਤੁਸੀਂ ਪੰਨੂ ਨੂੰ ਮਾਰ ਦਿਓ, ਤੁਹਾਨੂੰ ਇੰਨੇ ਕਰੋੜ ਰੁਪਈਆ ਪੈਸਾ ਦਵਾਂਗੇ।
ਇਹ ਮੋਦੀ ਦੀ ਜੁੰਡਲੀ ਨੇ ਸਮਝਿਆ ਕਿ ਇਹ ਬੰਦੇ ਕਤਲ ਕਰ ਦਿੰਦੇ ਆ ਪੈਸੇ ਲੈ ਕੇ। ਸੋ ਮੇਰਾ ਮਤਲਬ ਹੈ ਕਿ ਇਹਨਾਂ ਨੇ ਹਨੇਰ ਗੰਦੀ ਪਾਤੀ। ਹੁਣ ਤੁਸੀਂ ਸਮਝੋ ਕਿ ਇੰਡੀਆ ਤੇ ਬੀਜੇਪੀ ਆਰਐਸਐਸ ਨੇ ਪਨਾਹ ਬੰਗਲਾਦੇਸ਼ ਦੀ ਬੇਗਮ ਨੂੰ ਦਿੱਤੀ ਹੋਈ ਹੈ, ਤਿੱਬਤ ਦੇ ਵੱਡੇ ਮਹਾਨ ਆਦਮੀ ਦਲਾਈ ਲਾਮਾ ਨੂੰ ਦਿੱਤੀ ਹੋਈ ਹੈ। ਜੇ ਇਹਨਾਂ ਨੂੰ ਇੰਡੀਆ ਦੀ ਧਰਤੀ ਦੇ ਉੱਤੇ ਮਾਰ ਦੇਵੇ ਕੋਈ, ਤਾਂ ਇੰਡੀਆ ਦੀ ਕਿੰਨੀ ਬਦਨਾਮੀ ਹੋਊਗੀ ਕਿ ਜਿਹੜੇ ਸ਼ਰਨਾਰਥੀ ਇੱਥੇ ਰੱਖੇ ਹੋਏ ਹੈ, ਉਹਨਾਂ ਨੂੰ ਇੰਡੀਆ ਸਾਂਭ ਨਹੀਂ ਸਕਿਆ। ਇਹ ਇੱਕ ਇੰਟਰਨੈਸ਼ਨਲ ਜੁਰਮ ਹੈ ਜਿਹੜਾ ਅਸੀਂ ਹਰੇਕ ਸਟੇਸ਼ਨ ਤੇ ਬੋਲਦੇ ਹਾਂ ਕਿ ਅਮਰੀਕਾ ਨੂੰ, ਬਰਤਾਨੀਆ ਤੇ ਪਾਕਿਸਤਾਨ ਨੂੰ ਯੂਐਨ ਦੇ ਵਿੱਚ ਇਸ ਦਾ ਜ਼ਿਕਰ ਕਰਨਾ ਚਾਹੀਦਾ ਹੈ। ਜਦੋਂ ਮੈਂ ਪਾਰਲੀਮੈਂਟ ਦੇ ਵਿੱਚ ਇਹ ਚੀਜ਼ਾਂ ਦਾ ਜ਼ਿਕਰ ਕੀਤਾ, ਕਿਹੜੇ ਕਿਹੜੇ ਸਾਡੇ ਸਿੱਖ ਸ਼ਹੀਦ ਕਰ ਦਿੱਤੇ ਹੈ ਦੀਪ ਸਿੰਘ ਸਿੱਧੂ ਦੇ ਸਮੇਂ, ਤਾਂ ਫਿਰ ਪਾਕਿਸਤਾਨ ਦਾ ਜਿਹੜਾ ਬੇਨਜ਼ੀਰ ਮੁੰਡਾ, ਬੇਨਜ਼ੀਰ ਭੁੱਟੋ, ਉਹਦਾ ਮੁੰਡਾ ਹੈ, ਉਸ ਨੇ ਨਿਊਯਾਰਕ ਅਮਰੀਕਾ ਜਾ ਕੇ ਯੂਐਨ ਅਸੈਂਬਲੀ ਦੇ ਵਿੱਚ ਬੋਲਿਆ ਕਿ ਇੰਡੀਆ ਨੇ ਇਹ ਇਹ ਬੰਦੇ ਕਤਲ ਕਰਤੇ ਹੈ ਹੱਦਾਂ ਤੋੜ ਕੇ ਕੈਨੇਡਾ ਦੀਆਂ, ਅਮਰੀਕਾ, ਵਲਾਇਤ ਤੇ ਪਾਕਿਸਤਾਨ ਦੀਆਂ। ਸੋ ਮੇਰਾ ਮਤਲਬ ਹੈ ਇਹ ਗੱਲ ਛਿਪੀ ਨਹੀਂ ਰਹੀ। ਹੁਣ ਅਸੀਂ ਕਾਹਦੇ ਸਿੱਖ ਹੈ?